ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਜੀ ਹੋਰੀ ਖੇਤੀਬਾੜੀ ਦੇ ਨਾਲ ਨਾਲ ਇਹ ਪਸ਼ੂ ਪਾਲਣ ਦਾ ਕੰਮ ਕਰਦੇ ਆ। ਘਰੇ ਦੁੱਧ ਵਾਸਤੇ ਰੱਖੇ ਹੋਏ ਪਸ਼ੂ ਆ, ਕੋਈ ਬਾਹਲਾ ਬਹੁਤੇ ਜ਼ਿਆਦਾ ਪਸ਼ੂ ਨਹੀਂ ਸੰਭਾਲਦੇ, ਜਿਵੇਂ ਘਰ ਦੀਆਂ ਮੱਝਾਂ ਤੇ ਮਗਰ ਜਿਹੜੀਆਂ ਝੋਟੀਆਂ ਤਿਆਰ ਹੋ ਜਾਂਦੀਆਂ ਉਹਨਾਂ ਨੂੰ ਇਹ ਸਾਂਭਦੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਇਹ ਮੱਝ ਤੁਹਾਨੂੰ ਦਿਖਾਉਣੀ ਹੈ, ਵਿਕਰੀ ਵਾਸਤੇ ਹੈ। ਡਿਟੇਲ ਪੁੱਛਾਂਗੇ, ਰੇਟ ਵੀ ਵੀਡੀਓ 'ਚ ਹੋਊਗਾ। ਇੱਕ ਗੱਲ ਸ਼ੁਰੂ 'ਚ ਹੀ ਦੱਸਦੇ ਹਾਂ ਵੀ ਹੋ ਸਕਦਾ ਕਈ ਵਾਰ ਜਿਵੇਂ ਘਰ ਦੀ ਬੈਕ ਸਾਈਡ ਦੇ ਉੱਤੇ ਬਾਈ ਹੋਰਾਂ ਦੇ ਪਸ਼ੂ ਰੱਖੇ ਆ, ਓਪਰੇ ਬੰਦੇ ਤੋਂ ਪਸ਼ੂ ਥੋੜਾ ਬਹੁਤਾ ਡਰ ਕੇ ਤੁਰੇ। ਤੁਸੀਂ ਇਸੇ ਤਰ੍ਹਾਂ ਇਹਦੇ ਥਣ ਹਵਾਨੇ ਨੂੰ ਜ਼ਰੂਰ ਇੱਕ ਵਾਰ ਦੇਖ ਲਓ। ਬਾਕੀ ਜਿਹਨੇ ਖਰੀਦਣੀ ਹੈ ਉਹ ਆ ਕੇ ਕੋਲੋਂ ਆ ਕੇ ਤਸੱਲੀ ਵੀ ਆਪਦੀ ਕਰ ਸਕਦਾ। ਆਓ ਇਨਫੋਰਮੇਸ਼ਨ ਇਹਦੇ ਬਾਰੇ ਬਾਈ ਤੋਂ ਲਈਏ, ਫਿਰ ਇਹ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਬਾਈ, ਅੱਜ ਇੱਕ ਮੱਝ ਆਪਾਂ ਵੇਚਣ ਲੱਗੇ ਆ।
ਹਾਂਜੀ ਹਾਂਜੀ ਬਾਈ।
ਇਹ ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹਨੇ ਬਾਈ ਤੀਜੇ ਸੂਏ ਸੂਣਾ।
ਘਰ ਦੀ ਹੈ ਇਹ ਮੱਝ?
ਹਾਂ, ਘਰ ਦੀ ਹੈ ਮੱਝ।
ਦੁੱਧ ਬਾਈ ਪਿਛਲੇ ਸੂਏ ਕਿੰਨਾ ਕੁ ਦਿੰਦੀ ਰਹੀ?
ਪਿਛਲੇ ਸੂਏ ਬਾਈ ਇਹਨੇ ਸੱਤ ਕਿਲੋ ਡੰਗ ਦਾ, ਯਾਨੀ ਚੌਦਾਂ ਕੁ ਕਿਲੋ, ਚੌਦਾਂ, ਸਵਾ ਚੌਦਾਂ, ਸਾਢੇ ਚੌਦਾਂ ਕਿਲੋ ਦਿੰਦੀ ਰਹੀ ਹੈ।
ਅੱਛਾ, ਇੰਨਾ ਦੁੱਧ ਇਹਨੇ ਪਿਛਲੇ ਸੂਏ 'ਚ ਦਿੱਤਾ ਹੈ।
ਹਾਂ, ਫੈਟ ਬਹੁਤ ਕੱਢਦੀ ਹੈ, ਫੈਟ ਬਾਰਾਂ, ਤੇਰਾਂ, ਚੌਦਾਂ ਤੱਕ ਵੀ ਜਾ ਵੜਦੀ ਹੈ।
ਠੀਕ ਹੈ, ਫੈਟ ਜ਼ਿਆਦਾ ਆਉਂਦੀ ਹੈ। ਬਾਈ ਇਹਦਾ ਦਿਨ ਕਦੋਂ ਕੁ ਪੂਰੇ ਹੋ ਜਾਣਗੇ, ਕਿੰਨੇ ਕੁ ਦਿਨ ਲੈ ਜੂ?
ਦੇਣੇ ਦੇ ਬਾਈ ਕੱਲ ਨੂੰ ਪੂਰੇ ਵੈਸੇ ਤਾਂ।
ਦਸ ਮਹੀਨੇ ਜਿਹੜੇ ਆ ਉੱਤੇ ਲਊ ਅਲੱਗ ਹੈ ਨਾ।
ਹਾਂ, ਦਸ ਮਹੀਨੇ ਕੱਲ ਨੂੰ ਪੂਰੇ ਹੋ ਜਾਣੇ। ਹਾਂ, ਉੱਤੇ ਲੈ ਜੇ ਵੇਖੋ, ਦੋ ਲੈ ਜੇ, ਚਾਰ ਲੈ ਜੇ। ਅੱਜ ਵੈਸੇ ਥੋੜੀ ਜਿਹੀ ਮੈਨੂੰ ਢਿੱਲੀ ਜਿਹੀ ਲੱਗਦੀ ਹੈ, ਬਾਹਲੇ ਦਿਨ ਨਹੀਂ ਕੱਢਦੀ, ਦੋ ਚਾਰ ਹੀ ਕੱਢੂ।
ਠੀਕ ਹੈ। ਅੱਛਾ, ਇੱਕ ਗੱਲ ਦੱਸੋ ਜੀ ਵੀ ਇਹਦੇ ਸੀਮਨ ਜਿਹੜਾ ਭਰਾਇਆ ਕਿਹੜੇ ਬੁੱਲ ਦਾ?
ਇਹ ਬੁੱਲ ਮੇਰੇ ਕੋਲੇ ਵੈਸੇ ਮੈਨੂੰ ਪਤਾ ਨਹੀਂਗਾ, ਪਰ ਡਾਕਟਰ ਬਲਜਿੰਦਰ ਆਉਂਦਾ, ਉਹਦੇ ਕੋਲੇ ਰਿਕਾਰਡ ਹੈਗਾ, ਮੈਂ ਲੈ ਦੂੰਗਾ। ਜਿਹੜਾ ਵੀ ਕੋਈ ਆਊਗਾ ਉਹਨਾਂ ਤੋਂ ਮੈਂ ਲੈ ਦੂੰਗਾ ਰਿਕਾਰਡ ਸਾਰਾ।
ਠੀਕ ਹੈ।
ਵਧੀਆ ਸੀਮਨ ਹੀ ਭਰਿਆ ਹੋਇਆ।
ਰੇਟ ਕੀ ਕਰਦੇ ਹੋ ਬਾਈ ਇਹਦਾ?
ਇਹਦਾ ਰੇਟ ਬਾਈ ਇੱਕ ਅਠੱਤੀ।
ਇੱਕ ਲੱਖ ਅਠੱਤੀ ਹਜ਼ਾਰ।
ਹਾਂਜੀ।
ਦੱਸੋ, ਇੱਕ ਲੱਖ ਤੇ ਅਠੱਤੀ ਹਜ਼ਾਰ ਰੇਟ ਹੈ। ਏ ਆਈ ਬਲਜਿੰਦਰ ਵੜਿੰਗ ਨੇ ਕੀਤੀ ਹੈ, ਤਾਂ ਡੈਰੀ ਦੇ ਉੱਤੋਂ ਲਿਖਿਆ ਡਾਟਾ ਮਿਲ ਜੂਗਾ, ਕਿਹੜੇ ਬੁੱਲ ਦਾ ਇਹਦੇ ਸੀਮਨ ਲੱਗਾ ਉਹ ਡਿਟੇਲ ਮਿਲ ਜਾਣੀ ਹੈ। ਖੁੱਲੇ ਡੁੱਲੇ ਪੁੜਿਆਂ ਦੀ ਹੈ, ਸਿੰਗ ਥੋੜਾ ਜਿਹਾ ਇਹਦਾ ਖੁੱਲਾ ਹੈ, ਹਵਾਨਾ ਇਹਦਾ ਬੜਾ ਸੋਹਣਾ ਹੈ। ਜਿਹੜਾ ਬਾਈ ਨੇ ਕਿਹਾ ਵੀ ਐਂ ਲੱਗਦਾ ਵੀ ਜਿਵੇਂ ਅੱਜ ਥੋੜੀ ਢਿੱਲੇ ਜੇ ਸਰੀਰ ਦੀ ਹੋਈ ਹੁੰਦੀ ਹੈ ਵੀ ਦੋ ਚਾਰ ਦਿਨਾਂ 'ਚ ਸੂ ਪਊਗੀ, ਪੁੜੇ ਪਸ਼ੂ ਨੇ ਨਵਾਉਣ ਲੱਗਣਾ ਤੇ ਇਹ ਵੀ ਹੋ ਸਕਦਾ ਵੀ ਅਜੇ ਹਫਤਾ ਨਾ ਸੂਵੇ, ਕਿਉਂਕਿ ਜਿਹੜੇ ਘਰੇਲੂ ਆਮ ਪਸ਼ੂ ਪਾਲਕ ਆ ਉਹਨਾਂ ਨੂੰ ਇਹ ਲੱਗਦਾ ਰਹਿੰਦਾ ਪਸ਼ੂ ਛੇਤੀ ਸੂ ਨਾ ਪਵੇ। ਹਵਾਨਾ ਬਹੁਤ ਸੋਹਣਾ ਇਸ ਟਾਈਮ ਤਿਆਰ ਕਰ ਰਹੀ ਹੈ ਕਰਮ ਵਾਲੀ, ਨਾੜਾਂ ਵੀ ਹਵਾਨੇ ਤੇ ਚੰਗੀਆਂ ਹੈ। ਹੋ ਸਕਦਾ ਜਿਵੇਂ ਬਲਜਿੰਦਰ ਆਉਂਦਾ ਉਹ ਵੀ ਪੱਗ ਬੰਨ੍ਹਦਾ, ਮੇਰੇ ਵੀ ਪੱਗ ਬੱਧੀ ਆ, ਤਾਂ ਜਦੋਂ ਤੋਰ ਕੇ ਥੋੜਾ ਬਹੁਤਾ ਡਰੇ। ਵੈਸੇ ਜਿੰਨਾ ਕੁ ਹੁਣ ਇਹਨੂੰ ਦੇਖ ਰਹੇ ਆ ਕੋਈ ਬਹੁਤਾ ਡਰਦੀ ਨਹੀਂ ਗੀ ਮੱਝ, ਇਸੇ ਤਰ੍ਹਾਂ ਦਾ ਇਹਦਾ ਸੁਭਾਅ ਜਾਂ ਢਾਂਚਾ ਤੁਸੀਂ ਹੁਣ ਦੇਖ ਹੀ ਰਹੇ ਹੋ। ਖੋਲੋ ਬਾਈ ਇਹਨੂੰ ਆਪਾਂ ਤੋਰ ਕੇ। ਸੋ ਤੋਰ ਕੇ ਤੁਹਾਨੂੰ ਇਹ ਮੱਝ ਦੋਸਤੋ ਦਿਖਾਉਣੇ ਆ। ਸੂਆ ਇਹਨੇ ਤੀਜਾ ਸੂਣਾ, ਰੇਟ ਰੱਖਿਆ ਇੱਕ ਲੱਖ ਅਠੱਤੀ ਹਜ਼ਾਰ। ਦੁੱਧ ਇਹਨੇ ਚੰਗਾ ਪਾਉਣਾ ਕਿਉਂਕਿ ਇਹਦਾ ਢਾਂਚਾ ਬਹੁਤ ਚੌੜਾ, ਉੱਤੋਂ ਦੇਖੋਗੇ ਤੁਸੀਂ ਕਿੰਨਾ ਚੋਲੋਗੇ, ਤੁਹਾਡੀ ਸੇਵਾ ਤੁਹਾਡੀ ਸਮਝ ਹੈ।
ਸਟਰਕਚਰ ਦੇਖੋ ਕਰਮ ਵਾਲੀ ਦਾ, ਥਣਾਂ 'ਚ ਬਿੱਥੀ ਸੋਹਣੀ ਹੈ, ਢਾਂਚਾ ਸੋਹਣਾ ਹੈ। ਮਨਪ੍ਰੀਤ ਬਾਈ, ਇੱਥੋਂ ਘੁਮਾ ਕੇ ਨਾ ਕੱਟ ਨਾਲ ਨੂੰ ਹੋਰ ਲਿਜਾਇਓ ਜੀ ਪਹਿਲਾਂ ਸਿੱਧੀ।
ਠੀਕ ਹੈ।
ਸੋ ਦੋਸਤੋ, ਫੇਰ ਥੋੜੀ ਸਿੱਧੀ ਤੋਰ ਕੇ ਦਿਖਾਉਣਾ। ਸੋ ਸਿੰਗ ਇਹਦਾ ਥੋੜਾ ਜਿਹਾ ਖੁੱਲਾ ਹੀ ਆ ਦੋਸਤੋ, ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ। ਹਵਾਨੇ ਦਾ ਰੁੱਖ ਤੁਸੀਂ ਦੇਖਿਓ ਹੁਣ ਜਦੋਂ ਕਰਮ ਵਾਲੀ ਹੈ ਸਿੱਧੀ ਜੀ ਤੁਰਦੀ ਹੈ। ਘਰੇ ਬਾਈ ਨੂੰ ਸ਼ੌਂਕ ਹੈ ਦੋਸਤੋ, ਦੋ ਦਰਖਤ ਵੀ ਇੱਥੇ ਲਾਏ ਹੋਏ ਆ, ਹਾਲਾਂਕਿ ਜਗ੍ਹਾ ਜਿਹੜੀ ਉਹ ਇੱਧਰ ਪਸ਼ੂਆਂ ਵਾਸਤੇ ਥੋੜੀ ਰੱਖੀ ਹੈ ਬਾਈ ਨੇ। ਸੋ ਹਵਾਨਾ ਦੇਖੋ ਕਰਮ ਵਾਲੀ ਦਾ। ਸੋ ਰੇਟ ਰੱਖਿਆ ਇੱਕ ਲੱਖ ਤੇ ਅਠੱਤੀ ਹਜ਼ਾਰ। ਜਚੂ ਜੀ ਨੂੰ ਬਾਈ ਸਿੱਧੀ ਲੈ ਜਾਓ ਜੇ ਸਾਹਮਣੇ। ਹੁਣ ਇਹਦਾ ਹਵਾਨਾ ਦੇਖੋ ਕਰਮ ਵਾਲੀ ਦਾ, ਲਿਆਓ ਜੀ। ਬਹੁਤ ਸੋਹਣੀ ਬਿੱਥੀ ਥਣਾਂ ਦੇ ਵਿੱਚ ਦੋਸਤੋ, ਤੇ ਪਿੱਛੋਂ ਹਵਾਨਾ ਵੀ ਬੜਾ ਚੰਗਾ ਹੈ। ਹਜੇ ਦਹਿਣੇ ਮੱਝ ਲੈਂਦੀ ਹੈ ਸੂਣ ਦੇ ਵਿੱਚ, ਢਿੱਲਾ ਹਵਾਨਾ ਉਵੇਂ ਹੀ ਦਿਸਦਾ। ਬਾਕੀ ਤੁਸੀਂ ਜੱਚ ਦੀ ਮੱਝ ਖਰੀਦਣੀ ਹੈ ਤੇ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਇਸ ਸਾਈਡ ਤੋਂ ਇਹਦੇ ਥਣਾਂ 'ਚ ਬਿੱਥੀ ਤੁਹਾਨੂੰ ਦਿਖਾਉਣਾ ਮੈਂ। ਪ੍ਰੋਪਰ ਸਾਰੇ ਪਾਸੋਂ ਬਿੱਥੀ ਜਿਹੜੀ ਉਹ ਪ੍ਰੋਪਰ ਦਿਸੂਗੀ, ਮਤਲਬ ਉਧਰੋਂ ਵੀ ਥਣ ਉਨੀ ਬਿੱਥੀ ਤੇ ਹੈ ਤੇ ਇਧਰੋਂ ਵੀ ਉਨੀ ਬਿੱਥੀ ਤੇ ਹੈ। ਸੋ ਤੇ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ ਜਿਹੜਾ ਤੁਹਾਨੂੰ ਦਿਖਾਉਣਾ ਹੈ। ਹੁਣ ਤੁਸੀਂ ਫੇਰ ਇਹ ਪਾਸੇ ਨੂੰ ਜਾਂਦੀ ਮੱਝ ਦਾ ਹਵਾਨਾ ਦੇਖੋ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।